ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ, ਸਤ ਸੰਤੋਖ ਦੇਵੇ ਤੇ ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਸੂਟ ਤੋਂ ਤੁਸੀਂ ਨਾਪ ਕਿਸ ਤਰ੍ਹਾਂ ਲੈ ਸਕਦੇ ਹੋ। ਤੇ ਇਹ ਐਨ ਬਰੀਕੀ ਦਾ ਕੰਮ ਹੁੰਦਾ, ਇਹ ਐਨ ਧਿਆਨ ਨਾਲ ਦੇਖਣਾ ਵੀ ਆਪਾਂ ਸੂਟ ਤੋਂ ਨਾਪ ਕਿਸ ਤਰ੍ਹਾਂ ਲਈਏ। ਸਭ ਤੋਂ ਪਹਿਲਾਂ ਤਾਂ ਆਪਾਂ ਲੈਣੀ ਇਹਦੀ ਲੰਬਾਈ। ਸਭ ਤੋਂ ਮੇਨ ਆਪਾਂ ਇੱਦਾਂ ਗਲੇ ਤੋਂ ਲੈਣੀ ਲੰਬਾਈ ਇਹਦੀ। ਇੱਦਾਂ ਰੱਖ ਲੈਣਾ ਸੂਟ ਆਪਾਂ ਕਰਕੇ, ਐਨ ਲੈਂਥ ਰੱਖ ਲੈਣੀ ਧਰਾਰੂ ਇੱਦਾਂ ਆਪਾਂ, ਹਨਾ। ਤੇ ਇੱਥੋਂ ਆਪਾਂ ਗਲੇ ਤੋਂ ਫੜਨਾ ਇੱਦਾਂ, ਗਲੇ ਐਨ ਸੀਣ ਆਪਾਂ ਆਹ ਇੱਦਾਂ ਕਰਨੀ ਆ। ਆਹ ਆਪਣਾ ਗਲਾ ਆ ਤੇ ਆਹ ਆਪਣਾ ਲੈਂਥ ਆ। ਇਹਦੀ ਲੈਂਥ ਆਪਾਂ ਜਿਹੜਾ ਆਹ ਹਨਾ ਗਲੇ ਦਾ ਆਹ ਹੁੰਦਾ ਆ ਸੀਣਾ ਉੱਪਰਲੀਆਂ, ਆਪਾਂ ਇੱਥੋਂ ਸੀਣ ਦਾ ਨਾ, ਇੱਥੋਂ ਆਪਾਂ ਇੰਚੀ ਟੇਪ ਫੜਨਾ ਤੇ ਆਪਾਂ ਸਾਰਾ ਇੱਦਾਂ ਵਾਲ ਵੀ ਕੱਢਣਾ। ਵਾਲ ਕੱਢ ਕੇ ਆਪਾਂ ਫੇਰ ਆਪਾਂ ਇੰਚੀ ਟੇਪ ਰੱਖਣਾ, ਇੱਦਾਂ ਕੱਢ ਕੇ ਵਾਲ ਤਾਂ ਇੰਚੀ ਟੇਪ ਇੱਦਾਂ ਐਨ ਸੀਣ ਦੇ ਉੱਤੇ ਰੱਖਣਾ। ਦੇਖੋ ਆਹ ਜਿਹੜੀ ਸੀਣ ਇਹਦੇ ਉੱਤੇ ਰੱਖ ਕੇ ਹਨਾ, ਇਹਦੀ ਲੰਬਾਈ ਹੈਗੀ 36 ਆ। ਜੇ ਤਾਂ ਤੁਹਾਡੇ ਕੋਲ ਕਢਾਈ ਆ ਥੱਲੇ, ਫੱਟਾ ਉਹ ਮੋੜਨੇ ਨੂੰ ਹੈਗਾ, ਫੇਰ ਤਾਂ ਤੁਸੀਂ ਪੂਰੀ ਰੱਖਣੀ ਹੈ। ਜੇ ਤੁਹਾਡੇ ਕੋਲ ਕਢਾਈ ਨਹੀਂ ਹੈਗੀ ਤਾਂ ਤੁਸੀਂ 3 ਇੰਚ ਲੰਬਾਈ ਵੱਧ ਰੱਖਣੀ ਆ। ਤੇ ਜਿਹੜੀ ਆਹ ਮੋਢੇ ਦੀ ਸੀਣ ਹੁੰਦੀ, ਆਪਾਂ ਆਹ ਜਿਹੜੀ ਗਲ ਵਾਲੀ ਆ ਨਾ, ਇੱਥੋਂ ਇੱਦਾਂ ਨਾਪ ਲੈਣਾ, ਮੋਢੇ ਵੱਲੋਂ ਨਹੀਂ ਨਾਪ ਲੈਣਾ, ਗਲ ਵੱਲੋਂ ਇੱਦਾਂ ਨਾਪ ਲੈਣਾ, ਇੱਦਾਂ ਧਰਾਰੂ। ਤੇ ਜੇ ਤੁਹਾਡੇ ਕੋਲ ਕਢਾਈ ਹੈਗੀ ਆ ਫੇਰ ਤੁਸੀਂ ਲੰਬਾਈ ਉਨੀ ਰੱਖਣੀ ਆ। 1 ਇੰਚ ਜਿਹੜਾ ਉੱਪਰੋਂ ਅੱਧਾ ਕੁ ਇੰਚ ਵੱਧ ਆਪਾਂ ਸੀਣ 'ਚ ਦੇਈਦਾ, ਉਹ ਰੱਖਣੀ ਵਾਧੂ। ਜੇ ਤੁਹਾਡੇ ਕੋਲ ਕਢਾਈ ਨਹੀਂ ਹੈਗੀ ਜੈਂਪਰ ਦੇ ਪੱਲੇ 'ਤੇ, ਫੇਰ ਤੁਹਾਨੂੰ ਲੰਬਾਈ 3 ਇੰਚ ਹੋਰ ਰੱਖਣੀ ਪੈਣੀ। 2 ਇੰਚ ਫੱਟਾ ਹੋ ਜਾਂਦਾ ਹੁੰਦਾ, 1 ਇੰਚ ਉੱਪਰ ਕਈ ਵਾਰੀ ਕਾਣ ਵੀ ਪੈ ਜਾਂਦੀ, ਉਹ ਕੱਢਣੀ ਪੈਂਦੀ, ਤੇ ਕਈ ਵਾਰ ਸੀਣ 'ਚ ਵੀ ਆਪਾਂ ਦੇਣਾ ਹੈ, ਸੀਣ 'ਚ ਤਾਂ ਦੇਣਾ ਹੀ ਆ, ਤੇ ਉਹ ਕੱਢਣਾ ਪੈਂਦਾ। ਇਸ ਕਰਕੇ ਲੰਬਾਈ ਆਪਾਂ ਇਸ ਤਰ੍ਹਾਂ ਲੈਣੀ, ਵਾਲ ਐਨ ਸਾਰੇ ਕੱਢਣੇ ਇੱਦਾਂ ਖਿੱਚ ਕੇ ਇੱਦਾਂ ਮਿਣਨਾ, ਇਹ ਨਹੀਂ ਪੈਂਦਾ ਢਿੱਲਾ ਜਿਹਾ ਮਿਣ ਲਓ ਹਨਾ। ਖਿੱਚ ਕੇ ਮਿਣੋਗੇ ਤਾਂ ਫਿਰ ਤੁਹਾਡੀ ਲੰਬਾਈ ਸੂਤ ਆਉਣੀ ਆ। ਮੇਰੇ ਹੁਣ ਇਹਦੀ ਲੰਬਾਈ ਐਨ ਖਿੱਚ ਕੇ ਮਿਣੇ ਤੇ 36.5 ਆ। ਤੇ ਬਾਅਦ ਵਿੱਚ ਆਪਾਂ ਹਨਾ ਸਭ ਤੋਂ ਪਹਿਲਾਂ ਜਿਹੜਾ ਆਪਾਂ ਲੈਣਾ ਆ, ਮੇਰੀ ਲਾਈਟ ਨਹੀਂ ਕੁਛ ਸਹੀ, ਚਲੋ ਹੁਣ ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਲੈਣਾ ਆ ਐਦਾਂ ਜੈਂਪਰ ਨੂੰ ਐਦਾਂ ਰੱਖਣਾ, ਇੱਥੋਂ ਫੜਨਾ ਆਪਣਾ ਜਿਹੜੇ ਆਹ ਮੋਢੇ ਆ ਹਨਾ ਦੋਨੇ ਪਾਸੇ, ਇੱਥੋਂ ਇੱਥੋਂ ਐਦਾਂ ਫੜ ਕੇ ਐਦਾਂ ਆਪਾਂ ਖਿੱਚ ਲੈਣਾ। ਇਹਨੂੰ ਫੜ ਕੇ ਹਨਾ ਐਦਾਂ ਆਪਾਂ ਰੱਖਣਾ। ਜੇ ਤਾਂ ਤੁਸੀਂ ਐਦਾਂ ਇਹਨੂੰ ਰੱਖੋਗੇ ਫੇਰ ਤਾਂ ਇਹਦਾ ਤੀਰਾ ਵਧਣਾ ਆ, ਤੇ ਤੁਸੀਂ ਇਹਨੂੰ ਨਹੀਂ ਹਿਲਾਉਣਾ ਹੈਗਾ। ਤੁਸੀਂ ਆਹ ਮੋਢੇ ਨੂੰ ਐਦਾਂ ਰੱਖਣਾ, ਐਨ ਮੋਢੇ ਨੂੰ ਐਦਾਂ ਐਨ ਖਿੱਚ ਕੇ ਹਨਾ ਐਦਾਂ, ਫਿਰ ਐਦਾਂ ਐਦਾਂ ਰੱਖਣਾ। ਇਹ ਸੂਟ ਵੀ ਮੈਂ ਆਪੇ ਸੀਤਾ ਆ। ਮੈਂ ਤੁਹਾਨੂੰ ਨਾਪ ਲੈਣਾ ਦੱਸ ਰਹੀ ਹਾਂ ਕਿ ਨਾਪ ਤੁਸੀਂ ਕਿੱਦਾਂ ਲੈ ਸਕਦੇ ਆ ਸੀਤੇ ਹੋਏ ਸੂਟ ਤੋਂ। ਤੇ ਹੁਣ ਆਪਾਂ ਇਹਦਾ ਲੈਣੇ ਪਹਿਲਾਂ ਤੀਰੇ ਦਾ ਨਾਪ। ਤੀਰੇ ਦਾ ਨਾਪ ਆ ਜਿਹੜੀ ਆਪਣੀ ਮੋਢੇ ਵਾਲੀ ਸੀਣ ਆ ਨਾ, ਇੱਥੋਂ ਆਪਾਂ ਲੈਣਾ, ਤੇ ਇਹ ਜਿਹੜੀ ਇੱਧਰਲੇ ਮੋਢੇ ਤੱਕ ਸੀਣ ਆ ਉੱਥੇ ਤੱਕ ਲੈਣਾ 14 ਆ। ਤੇ ਇਹ ਆਪਾਂ ਇੱਕ ਹੋਰ ਖਿਆਲ ਰੱਖਣਾ, ਇਹਦੀ ਆਪਾਂ ਵੱਧ ਨਹੀਂ ਕਰਨਾ ਹੈਗਾ, ਕਿਉਂ ਇਹ ਪੂਰਾ ਹੀ ਹੁੰਦਾ ਆ। ਇਹ ਜੇ ਵੱਧ ਕਰਾਂਗੇ ਤਾਂ ਫਿਰ ਆਪਣਾ ਤੀਰਾ ਵੱਧ ਜਾਣਾ ਆ। ਤੇ ਇਹ ਆਪਾਂ ਸਾਮਾ ਹੀ ਰੱਖਣਾ, ਆਪਣਾ 14 ਆ, ਆਪਾਂ 7 ਰੱਖਣਾ। ਤੇ ਜੇ ਆਪਾਂ ਇਹਨੂੰ ਐਦਾਂ ਕਰਦੇ ਆ ਐਦਾਂ, ਫੇਰ ਇਹ ਹਨਾ ਗਲਾ ਖਰਾਬ ਹੋ ਜਾਂਦਾ, ਫਿਰ ਇਹ ਤੀਰਾ ਵੱਧ ਜਾਂਦਾ। ਇਸ ਕਰਕੇ ਇਹਨੂੰ ਇੱਥੋਂ ਇੱਦਾਂ ਹੀ ਰੱਖੋ ਐਨ ਬਸ ਐਦਾਂ ਨਾਪ ਕੇ। ਤਾਂ ਤੀਰੇ ਦਾ ਲੈ ਕੇ ਫਿਰ ਤੁਸੀਂ ਆਪਣਾ ਕਈ ਕਹਿੰਦੇ ਗਲੇ ਦਾ ਨਹੀਂ ਪਤਾ ਲੱਗਦਾ, ਗਲੇ ਦਾ ਵੀ ਇੱਦਾਂ ਕਰ ਲਓ। ਆਹ ਜਿਹੜੀ ਆਪਣੀ ਮੋਢੇ ਵਾਲੇ ਆਹ ਗਲੇ ਵਾਲੀ ਸੀਣੀ ਉੱਥੋਂ ਲੈ ਲਓ, ਜਿੰਨਾ ਤੁਹਾਡਾ ਗਲਾ ਡੂੰਘਾ ਆ, 6-7 ਆ ਮੇਰਾ। ਤੇ ਇੱਕ ਹੋਰ ਗੱਲ, ਜੇ ਤੁਸੀਂ ਪਿਛਲਾ ਗਲਾ 4, 5, 6 ਤੱਕ ਰੱਖਦੇ ਆ ਫਿਰ ਤਾਂ ਤੁਹਾਨੂੰ ਤੀਰਾ ਇੰਨਾ ਹੀ ਲੈਣਾ ਪੈਣਾ ਜਿੰਨਾ ਤੀਰਾ ਹੈਗਾ 7। ਜੇ ਤੁਸੀਂ ਇਹ ਪਿਛਲਾ ਗਲਾ ਡੂੰਘਾ ਪਾਉਣਾ ਆ, 8 ਤੱਕ ਪਾਉਣਾ, 8.5 ਪਾਉਣਾ, ਤਾਂ ਫਿਰ ਤੁਹਾਨੂੰ ਤੀਰਾ ਘਟਾਉਣਾ ਪੈਣਾ ਅੱਧਾ ਇੰਚ। ਜੇ ਹੁਣ ਮੈਂ 7 ਲਿਆ ਤਾਂ ਫਿਰ ਤੁਹਾਨੂੰ ਤੀਰਾ 6.5 ਰੱਖਣਾ ਪੈਣਾ, ਕਿਉਂ ਫਿਰ ਤੀਰਾ ਜਿਹੜਾ ਪਿਛਲੇ ਪਾਸੇ ਹੁੰਦਾ ਉਹ ਆਹ ਜਿਹੜੀ ਸੀਣ ਆਪਣੀ ਹੁੰਦੀ ਹੈ ਨਾ ਮੋਰਾਂ ਦੀ, ਜਦ ਆਪਾਂ ਮੋਰ ਨੂੰ ਬਾਂਹ ਕਰਨੀ ਫਿਰ ਆਹ ਸੀਣ ਤਾਂ ਖਿੱਚ ਹੋ ਜਾਂਦੀ ਆ, ਖਿੱਚ ਕੇ ਫਿਰ ਆਪਣਾ ਤੀਰਾ ਵੱਜ ਜਾਣਾ ਤੇ ਫਿਰ ਉਹ ਗਲਾ ਇੱਧਰ ਨੂੰ ਡਿੱਗਣਾ ਮੋਢਿਆਂ ਵੱਲ ਨੂੰ। ਤੇ ਇਸ ਕਰਕੇ ਜੇ ਤੁਸੀਂ ਪਿਛਲਾ ਗਲਾ ਵੱਡਾ ਰੱਖਣਾ ਫਿਰ ਤੁਹਾਨੂੰ ਤੀਰਾ ਛੋਟਾ ਰੱਖਣਾ ਪੈਣਾ, ਤੀਰਾ ਫਿਰ ਵੱਡਾ ਨਹੀਂ ਜਾਣਾ ਹੈਗਾ। ਕਿਉਂ ਮੋਹਰਲਾ ਤੁਸੀਂ ਗਲਾ ਜਿੰਨਾ ਮਰਜ਼ੀ ਰੱਖ ਲਓ, ਮੋਹਰਲੇ ਨਾਲ ਫਰਕ ਨਹੀਂ ਪੈਂਦਾ ਹੈ, ਕਿ ਬਾਹਾਂ ਆਪਣੀਆਂ ਤਾਂ ਮੋਹਰ ਨੂੰ ਰਹਿੰਦੀਆਂ ਤੇ ਜਿਹੜਾ ਪਿਛਲਾ ਫਿਰ ਪਿੱਛੋਂ ਖਿੱਚ ਪੈਂਦੀ ਹੈ ਨਾ ਸਾਹਾਂ ਤੋਂ।
ਆਹ ਜਿਹੜੀ ਪਿੱਛੇ ਫਿਰ ਇੱਥੋਂ ਖਿੱਚ ਪੈ ਕੇ ਹੈ ਨਾ, ਤਾਂ ਫਿਰ ਆਪਣਾ ਤੀਰਾ ਆਪਣਾ ਛੋਟਾ ਰੱਖਣਾ ਪੈਂਦਾ। ਇਸ ਕਰਕੇ ਜੇ ਤੁਹਾਡਾ ਗਲਾ ਹੈਗਾ ਪਿੱਛੋਂ 5 ਤਾਂ 4 6 ਤੱਕ ਵੀ, ਫਿਰ ਤੁਸੀਂ ਤੀਰਾ ਉਨਾ ਹੀ ਲੈਣਾ। ਤੇ ਜੇ ਤੁਹਾਡਾ ਤੀਰਾ ਪਿਛਲਾ ਗਲਾ ਵੱਡਾ ਹੈ ਤਾਂ ਫਿਰ ਤੁਸੀਂ ਪਿਛਲਾ ਗਲਾ ਛੋਟਾ ਕਰਨਾ ਤੀਰਾ। ਤੇ ਇਹ ਸੀਗਾ ਮੇਰਾ ਗਲੇ ਦਾ। ਤੇ ਹੁਣ ਆਪਾਂ ਬਾਂਹ ਦਾ ਲੈਣਾ। ਬਾਂਹ ਦੀ ਆਪਾਂ ਜਿਹੜੀ ਹੈ ਨਾ ਆਹ ਆਪਣੀ ਆਹ ਸੀਣ ਆ ਤੀਰੇ ਵਾਲੀ ਆ, ਤੀਰੇ ਤੋਂ ਆਪਾਂ ਮਿਣਨਾ ਇੱਦਾਂ। ਤੀਰੇ ਤੋਂ ਮਿਣ ਕੇ ਜਿੰਨੀ ਲੰਬਾਈ ਹੈਗੀ ਆ ਉਨੀ ਲੰਬਾਈ ਆਪਾਂ ਰੱਖਣੀ ਆ। 16 ਆ ਤੇ ਆਪਾਂ ਇਹਦੀ ਲੰਬਾਈ 18 ਰੱਖਾਂਗੇ, ਕਿ 2 ਇੰਚ 1.5 ਇੰਚ ਮੂਹਰੇ ਫੁੱਟ ਜਾਣੀ ਆ, ਅੱਧਾ ਇੰਚ ਆਪਣਾ ਇੱਧਰ ਆ ਜਾਂਦਾ ਆ। ਤੇ ਇਸ ਕਰਕੇ ਆਪਾਂ ਇਹਦੀ ਲੰਬਾਈ ਇੱਥੋਂ ਮਿਣਨੀ, ਇੱਥੋਂ ਥੱਲਿਓਂ ਨਹੀਂ ਮਿਣਨੀ ਹੈਗੀ, ਇੱਥੋਂ ਲੰਬਾਈ ਆਪਾਂ ਬਾਂਹ ਦੀ ਮਿਣੀ ਦੀ, ਕਿਉਂ ਇੱਥੋਂ ਆਪਾਂ 3 ਇੰਚ ਕਾਟ ਪਾਈ ਦੀ ਆ, ਤੇ ਇਸ ਕਰਕੇ ਬਾਂਹ ਦੀ ਲੰਬਾਈ ਇੱਥੋਂ ਜਾਣੀ ਆ। ਤੇ ਹੁਣ ਰਹਿ ਗਿਆ ਆਪਣਾ ਬਰੈਸਟ। ਇੱਦਾਂ ਆਪਾਂ ਇੱਥੋਂ ਆਪਾਂ ਦੋਨਾਂ ਆ ਜਿਹੜੀਆਂ ਆਪਣੀਆਂ ਸੀਣਾ ਆ ਨਾ, ਇਹਨੂੰ ਆਪਾਂ ਇੱਦਾਂ ਖਿੱਚਣਾ, ਖਿੱਚ ਕੇ ਆਪਾਂ ਨਾਪ ਲੈਣਾ, ਖਿੱਚ ਕੇ ਨਾਪ ਲੈਣਾ, ਫਿਰ ਤੁਹਾਡੇ ਵਿੱਚ ਵਲ ਨਹੀਂ ਰਹਿਣਾ ਹੈਗਾ। ਮੇਰੇ 18 ਆ, ਤਾਂ ਤੁਸੀਂ ਇਹਦਾ 18 ਹੀ ਰੱਖਣਾ, ਕਿਉਂ ਇਹ ਜ਼ਿਆਦਾ ਆਪਾਂ ਗਲਾ ਇੱਧਰ ਨੂੰ ਹੈ ਨਾ ਇੱਦਾਂ ਵਧਾ ਦੇਣਾ ਤਾਂ ਫਿਰ ਇਹ ਉਹ ਵੱਧ ਜਾਂਦਾ ਹੁੰਦਾ, ਫਿਰ ਇਹ ਫੁੱਲਦਾ ਜਿਹਾ ਮੂਹਰੇ ਰਹਿੰਦਾ। ਇੰਨਾ ਹੀ ਰੱਖਣੀ ਤੁਸੀਂ ਇਹਦੀ। ਤੇ ਆਹ ਜਿਹੜੀ ਫਿਰ ਆਪਣੀ ਇੱਦਾਂ ਲੈਣਾ, ਪਰ ਇੱਦਾਂ ਐਨ ਹੈ ਨਾ ਕੱਟ ਕੇ ਆ, ਇਹਦਾ ਸੀਣਾ ਖਿੱਚ ਕੇ ਨਾਪ ਲੈ ਹੋਣਾ। ਜੇ ਆਪਾਂ ਇੱਦਾਂ ਨਾਪ ਲੈ ਲਿਆ ਇੱਦਾਂ ਹੀ, ਤਾਂ ਫਿਰ ਆਪਣਾ ਦੇਖੋ 17, ਅੱਧਾ ਇੰਚ ਦਾ ਫਰਕ ਪੈ ਗਿਆ। ਉਹ ਅੱਧਾ ਇੰਚ ਫਿਰ ਜ਼ਿਆਦਾ ਆਪਾਂ ਜੈਂਪਰ ਪਾਉਣਾ, ਫਿਰ ਆਪਣਾ ਕੱਛਾਂ ਤੋਂ ਜਾਂ ਜੈਂਪਰ ਬ੍ਰੈਸਟ ਤੋਂ ਤੰਗ ਹੋ ਜਾਣਾ ਹੈ ਨਾ। ਤੇ ਇਸ ਕਰਕੇ ਤੁਸੀਂ ਐਨ ਖਿੱਚ ਕੇ ਕਰਨਾ। ਤੇ ਜਿਹੜੀ ਆਪਣੀ ਕਮਰ ਦੀ ਫਿਟਿੰਗ ਹੁੰਦੀ ਆ, ਉਹ ਆਪਣੀ ਆ ਜਿਹੜੀਆਂ ਆਪਾਂ ਪਲੋਈਆਂ ਪਾਈ ਦੀਆਂ ਥੱਲੇ ਦੀਆਂ 8 ਇੰਚ ਤੇ, ਉੱਥੋਂ ਕਮਰ ਦੀ ਫਿਟਿੰਗ ਲੈਣੀ ਆ। ਤੇ ਕਈ ਵਾਰੀ ਇੱਕ ਹੋਰ ਗੱਲ ਆ, ਕਈ ਵਾਰੀ ਕਈਆਂ ਦੇ ਬ੍ਰੈਸਟ ਭਾਰੀ ਬਹੁਤ ਹੁੰਦੀ ਆ ਹਨਾ, ਜਿੱਦਾਂ ਹੁਣ ਇੱਥੋਂ 18 ਆ ਗਈ ਹੈ ਹਨਾ, ਆਹ ਦੇਖੋ ਕੱਛਾਂ ਕੋਲੋਂ, ਤੇ ਇਹ ਤੋਂ ਥੱਲਿਓ 2 ਇੰਚ, ਤੁਸੀਂ ਇਹ ਤੋਂ ਥੱਲਿਓ 2 ਇੰਚ, ਕਈ ਵਾਰੀ ਕਈਆਂ ਦੇ ਹੈਗਾ ਇਹ, ਮੈਂ ਸੀਤੇ ਆ ਸੂਟ ਤਾਂ ਮੈਨੂੰ ਪਤਾ ਆ। ਤੇ ਇੱਥੋਂ ਤੁਸੀਂ 18 ਦੀ ਬਜਾਏ ਆ ਦੇਖੋ 19.5 ਕਰ ਦੇਣੀ, 19 ਕਰ ਦੇਣੀ ਆ। 1 ਇੰਚ ਬਾਹਰ ਨੂੰ ਇੱਦਾਂ ਕੱਢ ਦੇਣੀ ਤਿਰਛੀ ਜਿਹੀ। ਇਹ ਸੀਣ 2 ਇੰਚ ਤੱਕ ਹੀ ਆਉਣੀ ਪੈਂਦੀ ਆ, ਵਾਧੂ ਨਹੀਂ। ਇੱਥੋਂ 2 ਇੰਚ ਤੋਂ ਜਾਂ 2.5 ਇੰਚ ਤੱਕ ਸੀਣ ਇਹ ਕਰੀਦੀ ਆ, ਵੱਧ ਨਹੀਂ, ਕਿਉਂ ਵੱਧ ਫਿਰ ਆਪਣਾ ਖਰਾਬ ਹੋ ਜਾਣਾ ਆ। ਤੇ ਉਹ ਕਰਕੇ ਇੱਦਾਂ ਮਾੜੀ ਜਿਹੇ ਪਾਸੇ ਨੂੰ ਕੱਢ ਕੇ ਤੇ ਫਿਰ ਆਪਾਂ ਕਮਰ ਦੀ ਫਿਟਿੰਗ ਆਪਾਂ ਇੱਥੋਂ ਲੈਣੀ ਪਲੋਈਆਂ ਤੋਂ। ਤਾਂ ਇਹ ਬਾਕੀ ਜਿਹੜੀ ਆਪਣੀ ਹਿੱਪ ਆ, ਹਿੱਪ ਆਪਾਂ ਕਾਜਾਂ ਤੋਂ ਮਿਣਨੀ, ਜਿੱਥੇ ਆਪਣੇ ਕਾਜ ਰੱਖੇ ਉੱਥੋਂ ਆਪਾਂ ਹਿੱਪ ਮਿਣਨੀ ਆ।
ਹਿੱਪ ਜੇ ਆਪਾਂ ਨਹੀਂ ਦੇਖੋ ਖਿੱਚਦੇ ਹੈਗੇ, ਫੇਰ ਆਪਣਾ 19 ਆਉਂਦਾ, 19.5 ਜ਼ਿਆਦਾ ਆਪਾਂ ਇੱਦਾਂ ਖਿੱਚ ਲਈ ਆ ਤੇ 20.5 ਆ ਗਈ ਆ। ਇਹ ਖਿਆਲ ਰੱਖਣਾ, ਖਿੱਚ ਖਿੱਚ ਕੇ ਨਾਪ ਸੂਟ ਦਾ ਲੈਣਾ ਕਿ ਸੂਟ ਕਈ ਵਾਰੀ ਸੂਟ ਸ਼ੈਂਕ ਹੋਏ ਹੁੰਦੇ, ਫਿਰ ਜਦ ਦੂਜਾ ਸੂਟ ਆਪਾਂ ਸੀਂਦਾ ਆ ਤੇ ਫਿਰ ਉਹ ਤੰਗ ਹੋ ਜਾਂਦਾ ਆ। ਤੇ ਇਹ ਇੰਨਾ ਆਹ ਇੱਥੋਂ ਕਾਜ ਤੋਂ ਰੱਖ ਲੈਣਾ ਆਪਾਂ 20.5। ਤੇ ਕਈ ਕਹਿੰਦੇ ਹੁੰਦੇ ਘੇਰ ਆਪਾਂ ਘੱਟ ਰੱਖਣਾ, ਪਰ ਜੇ ਤੁਸੀਂ ਸੂਟ ਸੀਣਾ ਆ ਫੇਰ ਤੁਹਾਨੂੰ ਘੇਰ ਹੈ ਨਾ ਜਿਹੜਾ ਕੱਢਣਾ, ਇੱਥੋਂ ਆਪਾਂ ਘੱਟ ਕਰ ਸਕਦੇ ਆ, ਥੱਲਿਓਂ ਫੱਟਾ ਇੱਦਾਂ, ਥੱਲਿਓਂ ਫੱਟਾ ਆਪਾਂ ਜਿੱਦਾਂ ਇੱਦਾਂ ਹੁਣ ਆਹ ਮੇਰੇ 20 ਆ, ਉੱਥੋਂ 21 ਆ, 20 ਕੀਤਾ, 1 ਇੰਚ ਦਾ ਆਪਾਂ ਫਰਕ ਪਾਇਆ ਤੇ ਇੱਥੋਂ ਆਪਾਂ ਨੂੰ ਘੇਰ ਫੇਰ ਉਨਾ ਹੀ ਲੈਣਾ ਪੈਣਾ। ਜਿੱਦਾਂ ਹੁਣ ਆਹ 21 ਆ, ਆਹ 21 ਆਪਾਂ 3 ਇੰਚ ਹੋਰ ਘੇਰ ਵੱਡਾ ਲੈਣਾ, 24 ਕਰਨਾ। 24 ਤੇ ਵੀ ਕਈ ਵਾਰੀ ਕਾਣ ਹੁੰਦੀ ਆ, ਕਾਣ ਵਗੈਰਾ ਪਈ ਹੁੰਦੀ ਸੂਟਾਂ 'ਚ ਬਹੁਤਿਆਂ 'ਚ, ਤਾਂ ਤੁਸੀਂ ਅੱਧਾ ਇੰਚ ਹੋਰ ਕਰ ਸਕਦੇ ਆ। ਕਿਉਂ ਫਿਰ ਉਹਦਾ ਇਲਾਜ ਹੈਗਾ, ਜਾਂ ਘੱਟ ਜਾਗਾ ਘੇਰ ਫੇਰ ਉਹ ਨਹੀਂ ਸੂਤ ਆਉਣਾ ਹੈਗਾ। ਤਾਂ ਤੁਸੀਂ ਆਹ ਪੱਲਾ ਫਿਰ ਛੋਟਾ ਕਰ ਲਓ, ਜੇ ਕਈਆਂ ਦੇ ਹੁੰਦੇ ਪੱਲੇ ਛੋਟੇ ਆ ਤਾਂ ਕਈਆਂ ਦੇ ਠੀਕ ਹੁੰਦੇ ਆ। ਤੇ ਤੁਸੀਂ ਤੁਹਾਨੂੰ ਜਿਹੜਾ ਘੇਰ ਆ ਜੈਂਪਰ ਦਾ ਘੇਰ, ਤੁਸੀਂ ਕਟਾਈ ਨਵਾਂ ਘੇਰ ਦੀ ਕਰਨੀ, ਉਹ ਤੁਹਾਨੂੰ ਇਹ ਹਿੱਪ ਦੇ ਹਿਸਾਬ 'ਚ ਘੇਰ ਲੈਣਾ ਪੈਣਾ ਆ 24 ਇੰਚ। ਤੇ ਬਾਕੀ ਸਲਵਾਰ ਦੀ ਆਪਾਂ ਤੁਹਾਨੂੰ ਦੱਸਦੇ ਆ। ਕਈ ਵਾਰੀ ਅਗਲਾ ਸਲਵਾਰ ਕਹਿੰਦਾ ਮੇਰੀ ਸਲਵਾਰ ਦੀ ਲੰਬਾਈ ਇੰਨੀ ਰੱਖ ਦਿਓ, ਹਨਾ, ਮੋਹਰੀ ਤੇ ਲੰਬਾਈ ਅਗਲਾ ਦੱਸ ਦਿੰਦਾ ਆ। ਆਪਾਂ ਇੱਥੋਂ ਨੇਫੇ ਤੋਂ ਫੜ ਕੇ ਆਪਾਂ ਇੱਥੋਂ ਨਹੀਂ ਮਿਣਨੀ ਹੈਗੀ, ਇੱਥੋਂ ਆਪਾਂ ਅੱਧੇ ਇੰਚ ਦੀ ਕਾਟ ਪਾਈ ਹੁੰਦੀ ਆ ਤੇ ਆਪਾਂ ਮੋਹਰੀ ਮਿਣਨੀ ਆ ਇੱਥੋਂ। ਇੱਥੋਂ ਆਪਾਂ ਜਿਹੜੀ ਸੀਣ ਆ ਉੱਥੋਂ ਆਪਾਂ ਮੋਹਰੀ ਮਿਣਨੀ ਆ। ਆਪਾਂ ਇੱਥੋਂ ਸੀਣ ਤੱਕ ਰੱਖਣੀ ਆ। ਇੱਥੋਂ ਸੀਣ ਕਿਉਂ, ਇੱਥੋਂ ਆਪਾਂ ਮੋਹਰੀ ਦੇ ਮੋਹਰੇ ਆਪਾਂ ਕਾਟ ਪਾਈ ਦੀ ਅੱਧੇ ਇੰਚ ਦੀ ਤੇ ਉੱਥੋਂ ਨਹੀਂ ਮਿਣਨੀ, ਉੱਥੋਂ ਆਪਣੀ ਸਲਵਾਰ ਦੀ ਲੰਬਾਈ ਘੱਟ ਜਾਣੀ। ਆਪਾਂ ਇੱਥੋਂ ਸੀਣ ਤੇ ਲੈਣੀ, ਸੀਣ ਤੱਕ ਆਹ 36 ਆ ਤਾਂ 36 ਰੱਖਣੀ ਆਪਾਂ। ਉਹ ਤੁਸੀਂ ਆਪਣੇ ਹਿਸਾਬ ਨਾਲ ਕਰ ਲੈਣਾ, ਬੈਲਟ ਛੋਟੀ ਰੱਖਣੀ ਜਾਂ ਵੱਡੀ ਰੱਖਣੀ ਆ, ਕੋਈ 5 ਇੰਚ ਦੀ ਪਾਉਂਦਾ, ਕੋਈ 6 ਇੰਚ ਦੀ ਪਾਉਂਦਾ, ਉਹ ਤੁਹਾਡੇ ਹਿਸਾਬ ਨਾਲ ਹੋ ਜਾਣਾ ਆ। ਤੇ ਮੋਹਰੀ ਵੀ ਅਗਲਾ ਦੱਸ ਦਿੰਦਾ, ਕਈ ਵਾਰੀ ਅਗਲਾ ਬੈਲਟ ਨਹੀਂ ਦੱਸਦਾ ਤੁਹਾਨੂੰ। ਬੈਲਟ ਤੁਸੀਂ ਇੱਦਾਂ ਕਰਨੀ ਜਿੱਦਾਂ ਹੁਣ ਆਪਾਂ ਨਾ ਆਹ ਕਮਰ ਦਾ ਹਿਸਾਬ ਲਾਇਆ ਸੀਗਾ, ਤੁਹਾਨੂੰ ਮੈਂ ਦੱਸਿਆ ਸੀਗਾ, ਇਹ ਆਹ ਹਿੱਪ ਰੱਖੀ ਆਪਾਂ, ਹਿੱਪ ਤੇ ਆਪਾਂ ਆਹ ਹੁਣ ਆਪਣੀ 21 ਆ ਹਿੱਪ, ਤੇ ਆਪਾਂ ਜੇ ਸਲਵਾਰ ਦੀ ਬੈਲਟ ਦਾ ਜੇ ਕਈ ਵਾਰੀ ਅਗਲੇ ਦੇ ਨਹੀਂ ਹੁੰਦੀ ਹੈਗੀ ਹੈ ਨਾ, ਅਗਲਾ ਆਪਾਂ ਨੂੰ ਜੈਂਪਰ ਦੇਣ ਦਾ ਸਲਵਾਰ ਕਹਿੰਦਾ ਇੰਨੀ ਲੰਬਾਈ ਰੱਖ ਦਿਓ, ਇੰਨੀ ਮੋਹਰੀ ਰੱਖ ਦਿਓ, ਤੇ ਬੈਲਟ ਫਿਰ ਤੁਹਾਨੂੰ ਹਿਸਾਬ ਨਾਲ ਰੱਖਣੀ ਪੈਣੀ ਆ। ਜਿੰਨੀ ਆਪਣੀ ਜੈਂਪਰ ਦੀ ਹਿੱਪ ਆ, ਹਿੱਪ ਤੋਂ ਆਪਾਂ ਨੂੰ ਜੇ ਤਾਂ ਜ਼ਿਆਦਾ ਭਾਰਾ ਆ ਤਾਂ 4 ਇੰਚ, ਜੇ ਥੋੜ੍ਹਾ ਆ ਤਾਂ 3 ਇੰਚ ਰੱਖਣੀ ਪੈਣੀ ਆ। ਤੇ ਜਿੱਦਾਂ ਹੁਣ ਮੇਰੇ 21 ਆ ਤੇ ਆਪਾਂ ਫਿਰ 24 ਬੈਲਟ ਰੱਖ ਲੈਣੀ ਆ, ਜਾਂ 25 ਕਰ ਲਓ, ਜ਼ਿਆਦਾ ਤਾਂ ਨਹੀਂ, ਚੱਲ 25 ਤੱਕ ਆਪਾਂ ਬੈਲਟ ਕਰ ਸਕਦੇ ਆ, ਵੱਧ ਨਹੀਂ। ਕਿਉਂ ਫਿਰ ਜੇ ਜ਼ਿਆਦਾ ਸਰੀਰ ਭਾਰਾ ਹੈ ਫਿਰ ਉਸ ਹਿਸਾਬ ਨਾਲ ਅਗਲੇ ਦੇ ਦੇਖ ਲਓ। ਤੇ ਬਾਕੀ 4 ਇੰਚ ਆਪਾਂ ਬੈਲਟ ਵੱਧ ਰੱਖੀ ਦੀ ਐਸ ਹਿੱਪ ਤੋਂ। ਜੇ ਅਗਲਾ ਤੁਹਾਨੂੰ ਸਲਵਾਰ ਨਹੀਂ ਦੇ ਕੇ ਜਾਂਦਾ, ਫਿਰ ਮੈਂ ਤੁਹਾਨੂੰ ਇਹ ਦੱਸਦੀ ਵੀ ਲੰਬਾਈ ਵੀ ਅਗਲਾ ਦੱਸ ਦਿੰਦਾ ਤੇ ਮੋਹਰੀ ਵੀ ਦੱਸ ਦਿੰਦਾ, ਤੇ ਬੈਲਟ ਤੁਸੀਂ ਇਹ ਤੁਹਾਨੂੰ ਆਪਣੇ ਆਪ ਆਈਡੀਆ, ਜਾਂ ਤੁਸੀਂ ਕੱਪੜੇ ਸੀਂਦੇ ਆ ਤੁਹਾਨੂੰ ਆਪਣੇ ਆਪ ਇਹ ਆਈਡੀਆ ਆ ਜਾਂਦਾ ਆ। ਤੁਸੀਂ ਆਹ ਹਿੱਪ ਦਾ ਹਿਸਾਬ ਲਾ ਲਓ, ਹਿੱਪ ਤੋਂ 3 ਇੰਚ ਬੈਲਟ ਵੱਧ ਰੱਖ ਲਓ, 4 ਰੱਖ ਲਓ ਕਿ ਇੱਕ ਅੱਧਾ ਇੰਚ ਵਿੱਚ ਵੀ ਆ ਜਾਂਦੀ ਆ। ਤਾਂ ਬਾਕੀ ਹੁਣ ਮੈਂ ਤੁਹਾਨੂੰ ਇਹਦੀ ਕਟਾਈ ਦੱਸੇ ਦਿੱਤੀ। ਜੇ ਤੁਸੀਂ ਬੋਡੀ ਤੋਂ ਨਾਪ ਲੈਣਾ ਤੇ ਬੋਡੀ ਤੋਂ ਜਿੱਦਾਂ ਹੁਣ ਤੁਹਾਡੇ ਆਹ ਹਨਾ ਆਪਾਂ ਰੱਖਿਆ ਆ, ਆਹ ਤੀਰਾ ਰੱਖਿਆ ਆ, ਸੌਰੀ ਆਹ ਮੋਢਾ ਰੱਖਿਆ ਆ, ਇੱਥੋਂ ਛਾਤੀ ਤੋਂ ਛਾਤੀ ਰੱਖੀ ਆ, ਤੇ ਤੁਹਾਨੂੰ ਆਪਾਂ ਜਿੱਦਾਂ ਬੋਡੀ ਤੋਂ ਅਗਲੇ ਦੇ 17 ਹੈ ਤਾਂ ਤੁਹਾਨੂੰ 2 ਇੰਚ ਹੋਰ ਖੁੱਲ੍ਹਾ ਰੱਖਣਾ ਪੈਣਾ, 2-2 ਇੰਚ ਦਾ ਤੁਹਾਨੂੰ ਫਰਕ ਪਾਉਣਾ ਪੈਣਾ, ਕਿਉਂ ਦੇਹ ਦੇ ਨਾਲ ਤਾਂ ਆਪਾਂ ਲਾ ਨਹੀਂ ਸਕਦੇ ਹੈਗੇ। ਤੇ ਹਿੱਪ ਤੋਂ ਤੁਹਾਨੂੰ 3 ਇੰਚ ਫਰਕ ਪਾਉਣਾ ਪੈਣਾ, ਕਿਉਂ ਕਾਜ ਹੈ, ਕਾਜ ਫਿਰ ਵਿੱਚ ਆਉਣੇ ਆ। ਤੇ ਬਾਕੀ ਮੋਢਾ ਹੈ, ਜਿੱਦਾਂ ਮੋਢਾ ਤੁਹਾਡਾ ਕਈਆਂ ਦਾ ਛੋਟਾ ਹੁੰਦਾ, ਜੇ ਤੁਹਾਡਾ ਪਿਛਲਾ ਤੀਰਾ ਪਿਛਲਾ ਗਲਾ ਵੱਡਾ ਆ ਤੇ ਤੁਹਾਡਾ ਫਿਰ ਮੋਢਾ ਛੋਟਾ ਰੱਖ ਹੋਣਾ, ਕਿਉਂ ਖਿੱਚ ਪੈਣੀ ਆ। ਤੇ ਇਹਦੇ ਹੁਣ ਮੈਂ ਮੋਢਾ ਜਿਹੜਾ ਆਪਾਂ ਰੱਖਿਆ ਆ, ਇਹਦੇ ਹੈਗਾ ਮੋਢਾ ਸਾਰਾ 7 ਇੰਚ ਰੱਖਿਆ ਆ, 6.5 ਰੱਖਿਆ ਆ। 6.5 ਤੋਂ ਫਿਰ ਆਪਾਂ ਕਾਟ ਇੱਦਾਂ ਪਾ ਦਿੱਤੀ, ਫਿਰ ਇਸ ਕਰਕੇ ਆਪਾਂ ਇਹ ਮੋਢਾ 8 ਹੋ ਜਾਂਦਾ ਆ, 8.5 9 ਹੋਏ ਆ। ਤੇ ਜਿਹੜੀ ਆਪਾਂ ਥੱਲੇ ਦੀ ਪਲੋਈ ਪਾਈ ਦੀ ਆ, ਆਹ ਜਿਹੜੀ ਆਪਾਂ ਇੱਥੋਂ ਕਾਟ ਪਾਉਣੀ ਆ ਨਾ ਮੋਢੇ ਦੀ, ਇੱਦਾਂ ਇੱਦਾਂ ਕਾਟ ਪਾਉਣੀ ਆ ਆਪਾਂ ਇੱਦਾਂ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦੀ ਆ। ਆਹ ਜਦ ਆਪਾਂ ਹਨਾ ਬਕਸਾ ਬਣਾ ਲਿਆ ਆਪਣੇ ਜੈਂਪਰ 'ਤੇ, ਇੱਦਾਂ ਆਹ ਇੱਥੋਂ ਤੀਰਾ ਰੱਖ ਲਿਆ, ਤਾਂ ਥੱਲਿਓਂ ਆਪਾਂ ਮੋਢੇ ਦਾ ਇੱਦਾਂ ਬਕਸਾ ਬਣਾ ਲਿਆ। ਉਹ ਜਿੱਥੋਂ ਆਪਾਂ ਕਾਟ ਆਪਾਂ ਤਿਰਛੀ ਹੁੰਦੀ ਇੱਦਾਂ ਹਨਾ ਕਰੀਦੀ ਆ, 2 ਇੰਚ ਦੀ ਪਾਈ ਦੀ ਪਿਛਲੇ ਪੱਲੇ ਨੂੰ, ਉੱਥੋਂ ਆਹ ਪਲੋਈ ਪਾਈ ਦੀ ਮੋਹਰਲੀ, ਇਹ ਖਿਆਲ ਰੱਖਿਓ, ਫੇਰ ਤੁਹਾਡੀ ਫਿਟਿੰਗ ਸੂਤ ਆਉਣੀ, ਨਹੀਂ ਫਿਟਿੰਗ ਨਹੀਂ ਸੂਤ ਆਉਂਦੀ ਹੁੰਦੀ ਹੈਗੀ। ਤਾਂ ਇਹ ਮੈਂ ਤੁਹਾਨੂੰ ਅੱਜ ਨਾਪ ਲੈਣਾ ਦੱਸਿਆ ਵੀ ਤੁਸੀਂ ਕਿੱਦਾਂ ਨਾਪ ਲੈ ਸਕਦੇ ਆ ਸੂਟ ਤੋਂ। ਤਾਂ ਆਹ ਤੀਰੇ ਦਾ ਹੀ ਥੋੜ੍ਹਾ ਜਿਹਾ ਹੋ ਜਾਂਦਾ, ਤੀਰੇ 'ਚ ਬਸ ਤੀਰੇ ਦਾ ਹੀ ਇੱਦਾਂ ਗਲਾ ਖਿੱਚੋ ਨਾ, ਜੇ ਤੁਸੀਂ ਗਲਾ ਖਿੱਚ ਲਿਆ ਤੁਹਾਡਾ ਤੀਰਾ ਵੱਜ ਜਾਣਾ ਆ। ਇੱਥੋਂ ਤੁਸੀਂ ਆਪਣਾ ਜੈਂਪਰ ਖਿੱਚੋ, ਬਲੇਸ ਵਾਲੀਆਂ ਜਿਹੜੀਆਂ ਆਪਾਂ ਸੀਣਾ ਲਾਈਆਂ ਹਨਾ, ਇੱਥੋਂ ਤਾਂ ਜੈਂਪਰ ਆਪਣਾ ਇੱਦਾਂ ਖਿੱਚ ਕੇ ਤੇ ਇਹ ਇੱਦਾਂ ਕਰ ਦਿਓ, ਫਿਰ ਤੀਰਾ ਆਪਣੇ ਆਪ ਆ ਜਾਣਾ। ਇੱਦਾਂ ਉਹਨੂੰ ਸੈੱਟ ਕਰ ਲਓ ਤੀਰੇ ਨੂੰ ਹੱਥਾਂ ਦੇ ਨਾਲ।
ਹੱਥਾਂ ਨਾਲ ਇੱਦਾਂ ਖੋਲਿਓ ਨਾ, ਇੱਦਾਂ ਐਨ ਸੈੱਟ ਕਰ ਲਿਓ ਇੱਦਾਂ। ਤੇ ਜੇ ਤੁਸੀਂ ਪਿਛਲਾ ਇਹੀ ਖਿਆਲ ਰੱਖਿਓ, ਪਿਛਲਾ ਗਲਾ ਜੇ ਤੁਹਾਡਾ 5 ਤੱਕ ਹੈ ਤਾਂ ਤੀਰਾ ਪੂਰਾ ਹੋਣਾ, ਜੇ ਤੁਹਾਡਾ ਗਲਾ 6 7 8 8 ਹੋ ਗਿਆ ਤਾਂ ਤੀਰਾ ਤੁਹਾਡਾ ਘੱਟ ਜਾਣਾ ਆ ਤੇ ਮੋਢਾ ਵੀ ਘੱਟ ਜਾਣਾ ਆ। ਤੇ ਬਾਕੀ ਆਹ ਜਿਹੜੀ ਕਈਆਂ ਦੇ ਆਹ ਸਾਹਮਣਾ, ਵਾਹਿਗੁਰੂ ਸਤਿਨਾਮ, ਜਿੱਦਾਂ ਹੁਣ ਸਾਹਮਣਾ ਹੈਗਾ ਮੇਰੇ, ਇਹ ਆਪਾਂ ਜਿੱਥੋਂ ਕਾਟ ਪਾਈ ਦੀ ਕਾਟ ਤੋਂ ਆਪਾਂ ਉੱਥੇ ਤੱਕ ਸਾਹਮਣਾ ਲੈਣਾ ਆ। ਸਾਹਮਣਾ ਮੇਰੇ ਇਹ 13 ਇੰਚ ਆ, ਇਹ ਸਾਹਮਣਾ ਇੰਨਾ ਹੀ ਰੱਖੀਦਾ ਹੈ। ਫਿਰ ਇੱਥੋਂ ਆਪਾਂ ਕਾਟ ਪਾ ਕੇ ਫਿਰ ਵਧਾ ਘਟਾ ਦੇਈਦਾ। ਕਈਆਂ ਦੇ ਸਾਹਮਣਾ ਛੋਟਾ ਹੁੰਦਾ, ਕਈਆਂ ਦੇ ਵੱਡਾ ਹੁੰਦਾ। ਇਹ ਤੁਹਾਨੂੰ ਜੈਂਪਰ ਦੇ ਹਿਸਾਬ ਨਾਲ, ਬਾਕੀ ਅਗਲੇ ਦੀ ਬੋਡੀ ਦੇ ਹਿਸਾਬ ਨਾਲ ਵੀ ਕਰ ਲੈਣਾ ਪੈਂਦਾ ਹੁੰਦਾ ਜਿਹੜੇ ਆਪਾਂ ਸੂਟ ਸੀਨੇ ਆ, ਕਿਉਂ ਆਪਾਂ ਨੂੰ ਫਿਰ ਆਈਡੀਆ ਆ ਜਾਂਦਾ ਆ। ਤਾਂ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਆਪਾਂ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ।